ਲੋਕਾਂ ਦੀਆਂ ਸੁਵਿਧਾਵਾਂ ਲਈ ਭਗਵਾਨ ਹੈਲਥ ਕੇਅਰ ਸੈਂਟਰ ਦੇ ਵਿੱਚ ਫਰੀ ਮੈਡੀਕਲ ਚੈੱਕਅਪ ਕੈਂਪ ਲਾਇਆ ਗਿਆ ਹੈ। ਇਸ ਵਿੱਚ ਕਾਫੀ ਵੱਡੀ ਗਿਣਤੀ ਵਿੱਚ ਮਰੀਜ਼ਾਂ ਨੇ ਆ ਕੇ ਲਾਹਾ ਲਿਆ ਹੈ। ਜਿੱਥੇ ਮਰੀਜ਼ਾਂ ਨੂੰ ਫ੍ਰੀ ਚੈੱਕ ਕੀਤਾ ਗਿਆ ਹੈ, ਉੱਥੇ ਦਵਾਈਆਂ ਦੇ ਵਿੱਚ ਵੀ ਕਾਫੀ ਡਿਸਕਾਊਂਟ ਕੀਤਾ ਗਿਆ ਹੈ। ਅਸੀਂ ਗੱਲ ਕਰਾਂਗੇ ਜਿਹੜੇ ਕਿ ਮਰੀਜ਼ ਵੀ ਇੱਥੇ ਪਹੁੰਚੇ ਹੋਏ ਨੇ ਕਾਫੀ ਵੱਡੀ ਗਿਣਤੀ ਦੇ ਵਿੱਚ, ਔਰ ਦੂਜੇ ਪਾਸੇ ਡਾਕਟਰ ਜਿਹੜੇ ਕਿ 24 ਘੰਟੇ ਇੱਥੇ ਆਪਣੀ ਹਾਜ਼ਰੀ ਲਾ ਰਹੇ ਨੇ। ਹਰ ਇੱਕ ਤਰ੍ਹਾਂ ਦੇ ਆਪਰੇਸ਼ਨ ਔਰ ਹਰ ਇੱਕ ਤਰ੍ਹਾਂ ਦੇ ਬਿਮਾਰੀਆਂ ਦੇ ਮਾਹਿਰ ਡਾਕਟਰ ਨੇ ਇਹ ਭਾਰਦਵਾਜ। ਅਸੀਂ ਗੱਲ ਕਰਾਂਗੇ ਇਹਨਾਂ ਨਾਲ ਵੀ। ਤਾਂ ਦੂਜੇ ਪਾਸੇ ਅਸੀਂ ਜਿਹੜੇ ਭਗਵਾਨ ਹੈਲਥ ਕੇਅਰ ਸੈਂਟਰ ਦੇ ਡਾਕਟਰ ਨੇ ਅਮਨ ਸ਼ਰਮਾ, ਉਹਨਾਂ ਨਾਲ ਵੀ ਗੱਲ ਕਰਾਂਗੇ। ਜਿਹੜਾ ਅੱਜ ਦਾ ਮੈਡੀਕਲ ਕੈਂਪ ਲਾਇਆ ਗਿਆ ਹੈ, ਕਿੰਨੇ ਕੁ ਮਰੀਜ਼ ਇਸ ਮੈਡੀਕਲ ਕੈਂਪ ਦੇ ਵਿੱਚ ਹੁਣ ਤੱਕ ਦਵਾਈਆਂ ਚੈੱਕ ਕਰਾ ਚੁੱਕੇ ਹਨ?
ਕੀ ਪ੍ਰੋਬਲਮ ਸੀ ਤੁਹਾਨੂੰ?
ਪ੍ਰੋਬਲਮ ਹੈ ਜੀ ਹੱਡਾਂ ਦੀ, ਜੋੜਾਂ ਦੀ। ਇਹਨਾਂ ਦਾ ਚੈੱਕਅਪ ਕਰਾਉਣਾ ਹੈ ਜੀ, ਫਰੀ ਚੈੱਕਅਪ ਹੈ।
ਚੈੱਕ ਕਰਕੇ ਦਿੱਤੇ ਇਹਨਾਂ ਨੇ ਕੋਈ ਲਿਖ ਕੇ ਦਿੱਤੀ ਦਵਾਈ?
ਹਾਂ ਜੀ, ਇਹਨਾਂ ਨੇ ਚੈੱਕ ਦੱਸੇ ਨੇ, ਅਲਟਰਾਸਾਊਂਡ ਕਰਾਉਣੀ ਪਊਗੀ, ਟੈਸਟ ਕਰਾਉਣੇ ਪੈਣਗੇ, ਬਾਕੀ ਟੈਸਟ ਹੋ ਕੇ ਪਤਾ ਲੱਗੂਗਾ ਜੀ।
ਕਿੱਥੋਂ ਆਏ ਸੀ ਤੁਸੀਂ?
ਪਾਤੜਾਂ ਦਾ ਲੋਕਲ।
ਡਾਕਟਰ ਸਾਹਿਬ, ਅੱਜ ਜਿਹੜੇ ਤੁਹਾਡੇ ਕੋਲ ਪੇਸ਼ੈਂਟ ਆ ਰਹੇ ਆ, ਕਿੰਨੇ ਕੁ ਆ ਰਹੇ ਆ ਔਰ ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਕੋਲ ਉਹਨਾਂ ਨੂੰ ਰਿਸਪੌਂਸ ਮਿਲ ਰਿਹਾ ਹੈ ਔਰ ਚੈੱਕ ਕਰਾ?
आज सुबह से हमारे पास काफ़ी पेशेंट्स आ रहे हैं और हर तरीके की मतलब उनकी चेकअप वगैरह हम कर रहे हैं और जो भी उनके मतलब इलाज है उसका भी हम ध्यान रख रहे हैं और जो भी टेस्ट वगैरह है उसके अंदर भी उनको छूट दी जा रही है। हमारी चेकअप तो फ्री में ही हो रहा है और जो भी हमारे पास यहाँ पे जैसे जो भी हम इन्वेस्टिगेशन लिख रहे हैं या फिर जो भी हम दवाइयाँ लिख रहे हैं उनके परसेंट 20 से 30% की छूट है। जो भी आज अगर मान लो हमारे पास कोई पेशेंट आएगा सर्जरी के लिए तो उसके जिसके भी हम मतलब सर्जरी प्लान करेंगे उसके अंदर भी 20-30% उसको डिस्काउंट दिया जाएगा आज यहाँ पे। तो
ਕਿਸ ਕਿਸ ਤਰ੍ਹਾਂ ਦੇ ਜਿਹੜੇ ਚੈੱਕਅਪ ਕੀਤੇ ਜਾ ਰਹੇ ਆ ਔਰ ਕਿੰਨੇ ਕੁ ਮਰੀਜ਼ ਹੁਣ ਤੱਕ ਆਏ ਆ?
हमारे पास अभी तक तो अभी तो शुरू हुई हमें एक घंटा ही हुआ है, तो अभी तक हमारे पास 10-15 पेशेंट तो आए हैं। और हर तरीके का कोई भी पेशेंट है जिसको मान लो कोई मतलब है बवासीर है, भगंदर है, कोई भी प्रॉब्लम है, कोई पित्ते में पथरी है, कोई गुर्दे में पथरी है, कोई पेट में दर्द है, कोई शरीर में दर्द है, हर प्रकार के मतलब पेशेंट्स हमारे पास आ रहे हैं अभी तक और सबको उस तरीके से ट्रीट किया जा रहा है जी।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੂਗਾ ਕੰਮ?
ये कैंप हमारा सुबह 10 बजे अभी शुरू हुआ है और ये अभी 4 बजे तक चलेगा जी।
ਆਪਣਾ ਨਾਮ?
मेरा नाम डॉक्टर मनमोहन भारद्वाज है जी। मैं जनरल सर्जन हूँ और मैं लेप्रोस्कोपिक सर्जन भी हूँ और मैंने यहाँ भगवान हॉस्पिटल में भी ज्वाइन किया है 1 वीक बैक।
ਇਹ ਸਨ ਜਿਹੜੇ ਡਾਕਟਰ ਭਗਵਾਨ ਹੈਲਥ ਕੇਅਰ ਸੈਂਟਰ ਦੇ ਵਿੱਚ ਪਹੁੰਚੇ ਨੇ, ਜਿਹੜੇ ਕਿ ਅੱਜ ਫਰੀ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਇੱਥੇ ਚੈੱਕ ਕਰ ਰਹੇ ਆ ਮਰੀਜ਼ਾਂ ਨੂੰ ਔਰ ਜਿਨ੍ਹਾਂ ਦੇ ਦਵਾਈਆਂ ਦਾ ਵੀ ਇਹਨਾਂ ਨੇ ਕਿਹਾ ਵੀ ਕਾਫੀ ਡਿਸਕਾਊਂਟ ਕਰਕੇ ਹੀ ਉਹ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ। ਇਸ ਤੋਂ ਇਲਾਵਾ ਅਸੀਂ ਜਿਹੜੇ ਭਗਵਾਨ ਹੈਲਥ ਕੇਅਰ ਸੈਂਟਰ ਦੇ ਮੈਨੇਜਮੈਂਟ ਡਾਇਰੈਕਟਰ ਅਮਨ ਸ਼ਰਮਾ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਜਿਹੜੇ ਕੇਅਰ ਸੈਂਟਰ ਦੇ ਵਿੱਚ ਬੈਠੇ ਆ, ਜਿੱਥੇ ਕਿ ਡਾਕਟਰ ਅਮਨ ਸ਼ਰਮਾ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਜਿਹੜੇ ਅੱਜ ਕੈਂਪ ਲਾਇਆ ਗਿਆ ਔਰ ਲੋਕਾਂ ਦਾ ਜਿਹੜਾ ਆਉਣਾ ਜਾਣਾ ਹੈ ਔਰ ਕਿਸ ਤਰ੍ਹਾਂ ਲੋਕ ਇੱਥੋਂ ਇਸ ਕੈਂਪ ਦਾ ਲਾਹਾ ਲੈ ਰਹੇ ਨੇ। ਹਾਂਜੀ, ਨਮਸਕਾਰ।
ਹਾਂਜੀ ਸਰ, ਨਮਸਕਾਰ ਜੀ। ਅਤੇ ਪਹਿਲਾਂ ਤੁਹਾਡੇ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਇਸ ਕੈਂਪ ਦੇ ਵਿੱਚ। ਅਤੇ ਇਹ ਕੈਂਪ ਹੈਗਾ ਜਿਹੜਾ ਸਾਡਾ ਭਗਵਾਨ ਹੈਲਥ ਕੇਅਰ ਸੈਂਟਰ ਵੱਲੋਂ ਸਰਜੀਕਲ ਕੈਂਪ ਲਗਾਇਆ ਜਾ ਰਿਹਾ ਅਤੇ ਜਿਸ ਦੇ ਵਿੱਚ ਜਨਰਲ ਸਰਜਰੀ ਦੇ ਆਪਰੇਸ਼ਨ, ਜਿਵੇਂ ਅਪੈਂਡਿਕਸ, ਹਰਨੀਆਂ, ਬਵਾਸੀਰ, ਭਗੰਦਰ, ਬੱਚੇਦਾਨੀ ਦਾ ਆਪਰੇਸ਼ਨ, ਰਸੌਲੀਆਂ ਦੇ ਆਪਰੇਸ਼ਨ ਆਦਿ ਦਾ ਜਿਹੜਾ ਇਹ ਕੈਂਪ ਹੈਗਾ, ਇਹ ਕੈਂਪ ਲਗਾ ਕੇ ਅਸੀਂ ਆਪਰੇਸ਼ਨ ਇੱਥੇ ਹੀ ਕਰਾਂਗੇ।
ਕਈ ਵਾਰੀ ਤੁਹਾਡੇ ਕੋਲ ਇੱਥੇ ਸਹਿਯੋਗ ਵੀ ਲਿਆ ਜਾਂਦਾ, ਜਿਵੇਂ ਕਿ ਰੋਟਰੀ ਰੋਇਲ ਕਲੱਬ ਵੱਲੋਂ ਵੀ ਤੁਹਾਡੇ ਨਾਲ ਸਹਿਯੋਗ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਦਾ ਉਹਨਾਂ ਦਾ ਵੀ ਸਹਿਯੋਗ ਰਹਿੰਦਾ ਹੈ ਔਰ ਜਿਹੜਾ ਕਿ ਲੋਕਾਂ ਨੂੰ, ਕਈ ਲੋਕ ਜਿਹੜੇ ਪੈਸੇ ਨਹੀਂ ਲਾ ਸਕਦੇ ਹੁੰਦੇ, ਇਸ ਤਰ੍ਹਾਂ ਦੇ ਕੈਂਪ ਅੱਗੇ ਤੋਂ ਕਿਸ ਤਰ੍ਹਾਂ?
ਹਾਂਜੀ, ਸਮੇਂ ਸਮੇਂ ਅਨੁਸਾਰ ਮਤਲਬ ਜੋ ਮੇਰੇ ਨਾਲ ਜਥੇਬੰਦੀਆਂ, ਜੋ ਕਲੱਬ ਵਗੈਰਾ ਜੁੜੇ ਹਨ, ਉਹ ਸਮੇਂ ਸਮੇਂ ਦੌਰਾਨ ਮੇਰੇ ਹਸਪਤਾਲ ਦੇ ਵਿੱਚ ਕੈਂਪ ਲਗਾਉਂਦੇ ਰਹਿੰਦੇ ਹਨ। ਬਟ ਜੋ ਅੱਜ ਵਾਲਾ ਕੈਂਪ ਹੈਗਾ, ਇਹ ਸਾਡਾ ਭਗਵਾਨ ਹੈਲਥ ਕੇਅਰ ਸੈਂਟਰ ਵੱਲੋਂ ਹੀ ਕੀਤਾ ਗਿਆ ਹੈਗਾ ਅਤੇ ਜਿਸ ਦੇ ਵਿੱਚ ਆਪਰੇਸ਼ਨ ਵਾਲੇ ਪੇਸ਼ੈਂਟ ਨੇ ਹੈਗੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਨ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੂਗਾ ਔਰ ਕਿੰਨੇ ਕੁ ਮਰੀਜ਼ ਹੁਣ ਤੱਕ ਪਹੁੰਚ ਚੁੱਕੇ?
ਇਹ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਕੈਂਪ ਦਾ ਸਮਾਂ ਰੱਖਿਆ ਗਿਆ ਅਤੇ ਹੁਣ ਤੱਕ ਨੇ ਜਿਹੜੇ ਪੇਸ਼ੈਂਟ ਉਹ 32 ਪੇਸ਼ੈਂਟ ਹੋ ਚੁੱਕੇ ਨੇਗੇ ਅਤੇ ਜਿਨ੍ਹਾਂ ਦਾ ਅਸੀਂ ਆਪਰੇਸ਼ਨ ਕਰਨਾ, ਬਾਕੀ ਹੋਰ ਵੀ ਆ ਰਹੇ, ਡਾਕਟਰ ਸਾਹਿਬ ਨੂੰ ਦਿਖਾ ਰਹੇ ਨੇਗੇ।
ਇਸ ਕੈਂਪ ਦੇ ਵਿੱਚ ਜਿਹੜੇ ਕਿ ਮੈਡੀਕਲ ਦਵਾਈਆਂ ਵਗੈਰਾ ਹੈ, ਉਹਨਾਂ ਦੇ ਵੀ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਹਾਂਜੀ, ਇਸ ਕੈਂਪ ਦੌਰਾਨ ਜੋ ਆਪਣੀਆਂ ਦਵਾਈਆਂ ਨੇ, ਦਵਾਈਆਂ 'ਤੇ ਅਸੀਂ 20% ਡਿਸਕਾਊਂਟ ਦੇ ਰਹੇ ਹਾਂ ਅਤੇ ਜੋ ਲੈਬ ਟੈਸਟ ਨੇ ਅਸੀਂ ਉਹ 'ਤੇ 30% ਡਿਸਕਾਊਂਟ ਦੇ ਰਹੇ ਹਾਂਗੇ ਅਤੇ ਜੋ ਆਪਰੇਸ਼ਨ ਹੈ, ਆਪਰੇਸ਼ਨ ਦਾ ਜਿਹੜਾ ਟੋਟਲ ਖਰਚੇ 'ਤੇ ਅਸੀਂ 20% ਡਿਸਕਾਊਂਟ ਦੇ ਰਹੇ ਹਾਂਗੇ ਕੈਂਪ ਦੌਰਾਨ।
ਕੀ ਕਹਿਣਾ ਚਾਹੋਗੇ ਜਿਹੜੇ ਮਰੀਜ਼ ਆਉਂਦੇ ਆ ਔਰ ਉਹਨਾਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਤੁਹਾਡੇ ਇਹ ਸਹਿਯੋਗ ਇਸ ਤਰ੍ਹਾਂ ਰਹੇਗਾ?
ਹਾਂਜੀ, ਕੈਂਪ ਦੌਰਾਨ ਅਸੀਂ ਇਹੀ ਕਹਿਣਾ ਚਾਹਵਾਂਗੇ ਵੀ ਜੋ ਕੋਈ ਆਪਰੇਸ਼ਨ ਮਤਲਬ ਵੱਡੇ ਸ਼ਹਿਰਾਂ 'ਚ ਨਹੀਂ ਕਰਵਾ ਸਕਦਾ, ਆਪਣੇ ਇੱਥੇ ਸਾਰੀ ਹਰ ਇੱਕ ਦੀ ਵੱਡੇ ਸ਼ਹਿਰਾਂ ਮੁਤਾਬਕ ਇੱਥੇ ਹਸਪਤਾਲ ਦੇ ਵਿੱਚ ਸਾਰੀ ਸੁਵਿਧਾ ਉਪਲਬਧ ਹੈ। ਅਤੇ ਜੋ ਕਿ ਅੱਜ ਹੋਰ ਦੱਸਣਾ ਚਾਹਵਾਂਗਾ, ਸਾਡੇ ਕੋਲ ਸਰਜਨ ਹੈਗੇ, ਉਹ 24 ਘੰਟੇ ਹੁਣ ਇੱਥੇ ਉਪਲਬਧ ਨੇਗੇ। ਕਦੇ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਆਪਰੇਸ਼ਨ ਸੰਬੰਧੀ ਤਾਂ ਇੱਥੇ 24 ਘੰਟੇ ਇੱਥੇ ਆ ਕੇ ਆਪਰੇਸ਼ਨ ਕਰਵਾ ਸਕਦੇ ਹਨ।
ਕਈ ਵਾਰੀ ਕੀ ਹੁੰਦਾ ਹੈ, ਕਈ ਹਸਪਤਾਲਾਂ ਦੇ ਵਿੱਚ ਉਹ ਸੁਵਿਧਾਵਾਂ ਨਹੀਂ ਹੁੰਦੀਆਂ ਜਿਹੜੀਆਂ ਕਿ ਆਯੁਸ਼ਮਾਨ ਕਾਰਡ ਵਗੈਰਾ ਦੀਆਂ, ਜਿਹੜੇ ਕਿਹੜੇ ਕਾਰਡ ਇੱਥੇ ਤੁਹਾਡੇ ਕੋਲ ਕੁਛ ਇਸ ਤਰ੍ਹਾਂ ਦੇ ਵੀ ਜਿਹੜੇ ਸਰਕਾਰ ਦੀਆਂ ਦਿੱਤੀਆਂ ਸਹੂਲਤਾਂ ਦੇ ਕਾਰਡ ਤੁਹਾਡੇ ਕੋਲ ਚੱਲਦੇ ਆ, ਕਿਹੜੇ?
ਹਾਂਜੀ, ਇੱਥੇ ਆਪਣੇ ਕੋਲ ਆਯੁਸ਼ਮਾਨ ਕਾਰਡ ਵੀ ਚੱਲ ਰਿਹਾ ਅਤੇ ਆਯੁਸ਼ਮਾਨ ਕਾਰਡ ਤੋਂ ਇਲਾਵਾ ਸਾਡੇ ਕੋਲ 15-16 ਕਾਰਡ, ਜਿਵੇਂ ਕਿ ਨੀਮਾ ਬੂਪਾ ਹੋ ਗਿਆ, HDFC Ergo ਹੋ ਗਿਆ, ਆਪਣਾ ਕੇਅਰ ਹੈਲਥ ਹੋ ਗਿਆ, ਟਾਟਾ AIG ਹੋ ਗਿਆ, ਅਦਿੱਤਿਆ ਬਿਰਲਾ ਹੋ ਗਿਆ, SBI ਹੋ ਗਿਆ ਆਦਿ, ਚੋਲਾ ਮੰਡਲਮ ਵਰਗੇ ਕਾਰਡ ਸਾਡੇ ਹਸਪਤਾਲ ਦੇ ਵਿੱਚ ਚੱਲ ਰਹੇ ਹਨ।
ਇਸ ਸਨ ਜਿਹੜੇ ਕਿ ਅਮਨ ਸ਼ਰਮਾ ਦੱਸ ਰਹੇ ਸਨ ਕਿ ਕਿਸ ਤਰ੍ਹਾਂ ਦੇ ਜਿਹੜੇ ਅੱਜ ਕੈਂਪ ਦੇ ਵਿੱਚ ਲੋਕਾਂ ਦਾ ਰਿਸਪਾਂਸ ਹੈ ਔਰ ਆਉਣ ਵਾਲੇ ਸਮੇਂ ਵੀ ਲੋਕਾਂ ਦੀ ਇਸੇ ਤਰ੍ਹਾਂ ਹੀ ਮਦਦ ਕਰਦੇ ਰਹਿਣਗੇ। ਜਿਹੜਾ ਕੁਛ ਕੀ ਕਹਿਣਾ ਚਾਹੋਗੇ?
ਅਤੇ ਇਸੀ ਥੋੜ੍ਹਾ ਜਿਹਾ ਮੈਂ ਹੋਰ ਇੱਕ ਇਲਾਕਾ ਨਿਵਾਸੀਆਂ ਨੂੰ ਸੁਚੇਤ ਰਹਿਣ ਦੀ ਗੱਲ ਕਰਾਂਗਾ, ਕਿਉਂਕਿ ਡੇ ਬਾਏ ਡੇ ਹੈ ਜੋ ਗਰਮੀ ਦਾ ਜਿਹੜਾ ਇਹ ਹੈਗਾ ਪੱਧਰ ਹੈ, ਵੱਧਦਾ ਜਾ ਰਿਹਾ। ਅਤੇ ਇੱਕ ਸੁਨੇਹਾ ਹੀ ਦੇਣਾ ਚਾਹਾਂਗਾ ਕਿ ਵੱਧ ਤੋਂ ਵੱਧ ਆਪਾਂ ਨੂੰ ਜਿਹੜੇ ਨੇਗੇ ਦਰੱਖਤ ਨੇ ਉਹ ਲਗਾਉਣੇ ਚਾਹੀਦੇ ਹਨ ਅਤੇ ਇੰਨੀ ਗਰਮੀ ਦੇ ਵਿੱਚ ਆਪਣੇ ਬੱਚਿਆਂ ਨੂੰ ਅਤੇ ਆਪਣੇ ਬਜ਼ੁਰਗਾਂ ਨੂੰ 10 ਵਜੇ ਤੋਂ ਲੈ ਕੇ 4 ਵਜੇ ਦੇ ਵਿਚਕਾਰ ਬਾਜ਼ਾਰ ਵਗੈਰਾ 'ਚ ਨਹੀਂ ਨਿਕਲਣਾ ਚਾਹੀਦਾ ਅਤੇ ਅਗਰ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਸਾਡਾ ਹਸਪਤਾਲ ਹੈਗਾ, 24 ਘੰਟੇ ਉਪਲਬਧ ਹੈ ਅਤੇ ਬਸ।
ਜਿਵੇਂ ਕਿ ਗਰਮੀ ਕਾਫੀ ਜ਼ਿਆਦਾ ਪੈ ਰਹੀ ਆ, ਇਹ ਗਰਮੀ ਦਾ ਵੀ ਠੀਕ ਹੈ ਕਿਉਂਕਿ ਬਜ਼ੁਰਗਾਂ ਨੂੰ ਘਰ ਦੇ ਵਿੱਚ ਹੀ ਰਹਿਣਾ ਚਾਹੀਦਾ ਹੈ। ਜਿਹੜੇ ਕਿ ਬੱਚੇ ਆ ਜਾਂ ਬਜ਼ੁਰਗ ਆ, ਉਹਨਾਂ ਨੂੰ ਛੇਤੀ ਗਰਮੀ ਲੱਗ ਜਾਂਦੀ ਆ। ਜਿਹੜੇ ਕਿ ਇਸ ਵਾਰ ਗਰਮੀ ਕੁਛ ਲੋੜ ਤੋਂ ਜ਼ਿਆਦਾ ਹੀ ਪਹਿਲਾਂ ਨਾਲੋਂ ਪਈ ਹੈ, ਪਰ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਕਿ ਕੈਂਪ ਦੇ ਵਿੱਚ ਵੀ ਲੋਕ ਕਾਫੀ ਜ਼ਿਆਦਾ ਲਾਹਾ ਲੈ ਰਹੇ ਆ। ਅੱਜ ਦੇ ਕੈਂਪ ਦੇ ਵਿੱਚ ਜਿਹੜਾ ਕਿ ਇਹਨਾਂ ਦਾ ਫ੍ਰੀ ਚੈੱਕਅਪ ਕੈਂਪ ਲਾਇਆ ਗਿਆ ਹੈ। ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਜਿਹੜੇ ਲੋਕ ਇੱਥੋਂ ਇਸ ਤਰ੍ਹਾਂ ਦੇ ਕੈਂਪਾਂ ਦੇ ਵਿੱਚ ਸਹਿਯੋਗ ਕਰਕੇ ਆਉਂਦੇ ਆ ਔਰ ਉਹਨਾਂ ਨੂੰ ਕਿਸ ਤਰ੍ਹਾਂ ਦੇ ਇਹਨਾਂ ਦੇ।